ਹਾਂਜੀ ਤੇਰਾ ਪਰਸ਼ੁਮਣ ਮਾਡੇ ਆਇਆ ਜਾ ਰਿਹਾ ਇਹ ਜਦੋਂ ਦੀ ਐਮਐਲਏ ਬਣੀ ਜੀ ਉਦੋਂ ਤੋਂ ਮੈਂ ਦਿਵਾਲੇ ਲੱਗੀ ਆ ਜੀ ਕਿ ਤੁਹਾਨੂੰ ਸਿਆਸੀ ਗੱਲ ਕਰਨੀ ਹੈ ਸਾਡੀ ਪਾਰਟੀ ਹੈ ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਵਡਾਲਾ ਸਾਹਿਬ ਔਰ ਜਗਵੀਰ ਬਰਾੜ ਇਹ ਤਿੰਨੇ ਅਕਾਲੀ ਦਲ ਦੇ ਬੰਦੇ ਸੀ ਜਿਨ੍ਹਾਂ ਨੇ ਨਕੋਦਰ ਦੀ ਰਹਿਨਮਾਈ ਕੀਤੀ ਸਾਲ 17 ਤੋਂ ਲੈ ਕੇ 21 ਦੇ ਕੁਝ ਸਮੇਂ ਤੱਕ ਸਾਰੇ ਇੱਕ ਦੂਜੇ ਨਾਲ ਰਲੇ ਹੋਏ ਸੀ ਇਦੇ ਵਿੱਚ ਕੋਈ ਦੋਰ ਆਏ ਨਹੀਂ ਹੈ ਕਿਉਂਕਿ ਇਹਨਾਂ ਨੂੰ ਹਿੱਸੇ ਵੰਡਣ ਦੀ ਮਿਲ ਕੇ ਖਾਣ ਦੀ ਕੋਈ ਮੋਤਵਾਰ ਬੰਦਾ ਕੋਈ ਪੰਜ ਸਰਪੰਚ ਚਲੋ ਸਰਪੰਚ ਤਾਂ ਮੈਂ ਨਹੀਂ ਸੀ ਮੇਰੀ ਵਾਈਫ ਸਰਪੰਚ ਸੀ ਕਦੇ ਜਾ ਕੇ ਅਣਤੁਲਾ ਬੋਲਦਾ ਹੁੰਦਾ ਕਦੇ ਵੀ ਨਹੀਂ ਮੈਂ ਉੱਥੇ ਇੱਕ ਲਫਜ਼ ਵੀ ਨਹੀਂ ਕਿਹਾ ਸੀ ਦੋਨਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਆਪਾਂ ਬਹਿ ਕੇ ਤੁਹਾਡੀ ਜ਼ਮੀਨ ਦੀ ਵੰਡ ਕਰਾਂਗੇ ਭਾਈਚਾਰੇ ਨੂੰ ਵਿੱਚ ਬਿਠਾ ਲਓ ਇਸ ਮੁੱਦੇ ਤੇ ਤਾਂ ਪਰਚਾ ਕਰਨਾ ਹੀ ਕਰਨਾ ਸੀ ਕਮਲਦੇਵ ਜੀ ਕਮਲ ਨੇ ਆਇਆ ਦਾ ਨਾਂ ਹੋਰ ਜਿਹੜੇ ਚਾਰ ਬੰਦੇ ਇੱਕ ਦੀ ਡੈਥ ਹੋ ਗਈ ਜੀ ਹੁਣ ਵਿਚਾਰੇ ਵੀ ਹੋ ਕੇ ਨਾ ਡੈਥ ਹੋਈ ਉਹਦੀ ਮੁੱਦੇ ਦੀ ਮੈਂ ਕਹੂਆ ਜਿਹੜੇ ਬਾਕੀ ਦੇ ਮੈਂਬਰ ਸੀ ਬਚਦੇ ਜੀ ਉਹਨਾਂ 'ਚ ਮੇਰਾ ਤੇ ਇੱਕ ਅਕਾਲੀ ਦਰ ਨੂੰ ਬਲੌਂਗ ਕਰਦਾ ਬੰਦਾ ਜਿਹਨੂੰ ਤੁਹਾਨੂੰ ਪਤਾ ਅੱਜ ਹੀ ਜਵੈਨਤ ਕੀਤੀ ਨਵੀਂ ਅਕਾਲੀ ਸੀ ਇਹਨਾਂ ਦਾ ਸਾਡਾ ਦੋਹਾਂ ਦਾ ਨਾਂ ਜਦਾਂ ਉਸ ਪਰਚੇ ਦੇ ਵਿੱਚ ਪਾਇਆ ਗਿਆ ਕਸਾਵਾ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਕੀ ਮਾਮਲਾ ਸੋ ਮੇਰੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਮੇਰੇ ਭੈਣਾਂ ਦਾ ਤੁਹਾਡਾ ਸਾਰਿਆਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਇਕੱਤਰਤ ਹੋਏ ਹੋ ਅੱਜ ਦਾ ਸਾਡਾ ਮੁੱਦਾ ਹੈਗਾ ਉਹ ਇਹ ਹੈ ਕਿ ਸਾਡੇ ਮੇਰੇ ਭਰਾਵਾ ਵਾਂਗ ਮਨਜਿੰਦਰ ਸਿੰਘ ਜੀ ਜੋ ਟਾਲੀ ਤੋਂ ਸਰਪੰਚ ਨੇ ਸਾਬਕਾ ਔਰ ਇਹਨਾਂ ਦੇ ਨਾਲ ਬਹੁਤ ਪਿਛਲੇ ਉਹ 2 ਸਾਲ 2.5 ਸਾਲ ਤੋਂ ਬਹੁਤ ਸਾਰੀਆਂ ਤਕੇਸ਼ਾਈਆਂ ਹੋਈਆਂ ਉਹ ਤੁਸੀਂ ਕਈ ਕਵਰ ਵੀ ਕੀਤੀਆਂ ਕਾਗਜ਼ ਰੱਦ ਕੀਤੇ ਗਏ ਕਾਗਜ਼ ਰੱਦ ਕੀਤੇ ਗਏ ਹੋਰ ਕਈ ਕੁਸ਼ ਹੋਇਆ ਕਿ ਇਹਨਾਂ ਦੀਆਂ ਘਰ ਦੇ ਕਰੇਲੂ ਮਸਲਿਆਂ ਦੇ ਵਿੱਚ ਇੰਟਰਫੀਰੈਂਸ ਕਰਕੇ ਇਹਨਾਂ ਨੂੰ ਜੇਲ੍ਹ ਵੀ ਦਿਖਾਈ ਗਈ ਛੋਟਾ ਬੱਚੇ 18 18 ਸਾਲ ਦੇ ਬੱਚਿਆਂ ਤੇ ਪਰਚੇ ਕੀਤੇ ਗਏ ਸੋ ਜੋ ਜ਼ੁਲਮ ਦੀ ਸਰਕਾਰ ਇਸ ਵੇਲੇ ਚੱਲ ਰਹੀ ਹੈ ਪਰ ਮੈਂ ਇਸ ਭਰਾ ਦਾ ਬਹੁਤ ਰਿਣੀ ਹਾਂ ਕਿ ਇਹਨੇ ਪੰਜਾਬ ਔਰ ਪੰਜਾਬੀਅਤ ਦਾ ਮਾਣ ਰੱਖਿਆ ਔਰ ਇਹਨੇ ਛੁਪਣ ਦੀ ਬਜਾਏ ਇਹ ਫੈਸਲਾ ਲਿਆ ਕਿ ਇਹ ਵਿਰੋਧੀ ਹੋ ਕੇ ਕਾਂਗਰਸ ਪਾਰਟੀ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਇਹ ਲੜਾਈ ਹੈ ਲੋਕਾਂ ਦੇ ਲੋਕ ਇੱਤ ਦੀ ਲੜਾਈ ਹੈ ਉਹ ਲੜਨਗੇ ਸਾਡੇ ਜਿਨੇ ਸਾਡੇ ਸਭਿਸ਼ਹਰੀ ਦੇ ਪ੍ਰਧਾਨ ਜੈਨ ਸਾਹਿਬ ਇਹ ਵੀ ਇਹਨਾਂ ਦੀ ਜਗਾ ਜਗਾ ਤੇ ਮਤ ਕਰਦੇ ਰਹੇ ਕਿਉਂਕਿ ਜਿੰਨਾ ਕੁਝ ਵੀ ਹੋਇਆ ਉਹ ਸਮਝਦੇ ਸਾਡੇ ਪ੍ਰਧਾਨ ਪ੍ਰਲੋਚਨ ਜੀ ਸਾਡੇ ਜ਼ਿਲ੍ਹਾ ਪੰਚਾਇਤ ਮੈਂਬਰ ਔਰ ਰਾਮੇਵਾਲ ਤੋਂ ਸਾਡੇ ਅਕੀਸ਼ਾ ਸਰਪੰਚ ਜੀ ਇਹਨਾਂ ਸਾਰਿਆਂ ਦੀ ਪ੍ਰੇਰਣਾ ਸਦਕਾ ਅੱਜ ਇਹ ਸਾਰੀ ਟੀਮ ਟਾਲੀਪਿੰਡ ਤੋਂ ਰੋਸ਼ਨ ਸਰਪੰਚ ਰੋਸ਼ਨ ਸਰਪੰਚ ਜਿਹੜਾ ਉਹ ਨਾਲ ਇਹਨਾਂ ਦੇ ਆਪਾਂ ਸਾਰਿਆਂ ਦਾ ਤੁਹਾਨੂੰ ਇੰਟਰੋਡਕਸ਼ਨ ਬਾਅਦ ਜਦੋਂ ਆਪਾਂ ਕਰਾਂਗੇ ਉੱਥੇ ਕਰਾਂਗੇ ਮੇਰਾ ਤਾਂ ਸਿਰਫ ਇਹ ਕਹਿਣਾ ਤੁਹਾਨੂੰ ਅੱਜ ਬੁਲਾਉਣ ਦਾ ਇਹ ਮਕਸਦ ਸੀਗਾ ਕਿ ਜ਼ੁਲਮ ਦੇ ਨਾਲ ਪੰਜਾਬੀ ਨੂੰ ਝੁਕਾਇਆ ਨਹੀਂ ਜਾ ਸਕਦਾ ਪਿਆਰ ਮੁਹੱਬਤ ਨਾਲ ਮੋਲਡ ਕੀਤਾ ਜਾ ਸਕਦਾ ਇਹ ਇੱਕ ਸਿਆਸੀ ਬੰਦੇ ਆ ਜੋ ਪਿੰਡ ਦੀ ਸਰਪੰਚੀ ਕਰ ਚੁੱਕੇ ਆ ਜ਼ਿਲ੍ਹਾ ਪਰਿਸ਼ਦ ਬਲਾਕ ਸੰਪਤੀਆਂ ਬੜੀਆਂ ਦਾਦੇ ਪੜਦਾਦੇ ਤੋਂ ਸਿਆਸੀ ਕੰਮ ਕਰਦੇ ਆਏ ਆ ਇਹਨਾਂ ਨੂੰ ਵੀ ਇਹ ਗੱਲ ਦੀ ਸਮਝ ਹੈ ਕਿ ਮਨ ਜੀਤੇ ਜਗਜੀਤ ਜੋ ਪਿਆਰ ਨਾਲ ਦੁਨੀਆ ਜਿੱਤ ਹੋ ਸਕਦੀ ਹੈ ਉਹ ਜ਼ੁਲਮ ਦੇ ਨਾਲ ਨਹੀਂ ਹੋ ਸਕਦੀ ਸੋ ਇੱਕ ਤਾਂ ਮੈਂ ਇਹਨਾਂ ਦਾ ਧੰਨਵਾਦੀ ਆ ਦੂਜਾ ਆਪਾਂ ਜਿੰਨੇ ਵੀ ਬੰਦਿਆਂ ਨੂੰ ਸ਼ਾਮਲ ਕਰਾਂਗੇ ਕਿਉਂਕਿ ਇੱਥੇ ਜਗ੍ਹਾ ਘੱਟ ਹੈ ਆਪਾਂ ਬਾਅਦ ਸਾਰਿਆਂ ਦਾ ਨਾਮ ਔਰ ਸਾਰਾ ਤੁਹਾਨੂੰ ਦੇਾਂਗੇ ਦੂਜਾ ਇੱਕ ਬਹੁਤ ਸਾਰਾ ਵੱਡਾ ਇੱਕ ਮੁੱਦਾ ਹੈ ਮੈਨੂੰ ਇਹ ਲੱਗ ਰਿਹਾ ਹੈ ਕਿ ਜਿਹੜੇ ਸਾਡੇ ਨਕੂਦਰ ਦੇ ਸਿਆਸੀ ਲੀਡਰ ਆ ਇਹਨਾਂ ਕੋਲ ਸਿਆਸੀ ਸਟੇਜਾਂ ਰਹੀਆਂ ਨਹੀਂ ਇਹ ਲੋਕਾਂ ਦੇ ਭੋਗਾਂ ਤੇ ਲੋਕਾਂ ਦੀ ਕਿਰਿਆ ਤੇ ਜਿੱਥੇ ਕੋਈ ਹੋਰ ਮਾਹੌਲ ਹੁੰਦਾ ਜਿੱਥੇ ਅਸੀਂ ਇੱਕ ਵਿਛੜੀ ਆਤਮਾ ਨੂੰ ਸ਼ਰਦਾ ਦੇ ਫੁੱਲ ਪੇਂਟ ਕਰਨ ਜਾਂਦੇ ਆ ਜਿੱਥੇ ਸਾਡੀ ਮਾਨਸਿਕਤਾ ਹੋਰ ਹੁੰਦੀ ਹੈ ਔਰ ਜਿਹੜੇ ਸਾਹਮਣੇ ਬੈਠੇ ਹੁੰਦੇ ਉਹਨਾਂ ਦੀ ਵੀ ਇੱਕ ਵੱਖਰੀ ਮਾਨਸਿਕਤਾ ਹੁੰਦੀ ਹੈ ਔਰ ਉਸ ਮਾਨਸਿਕਤਾ ਦੀਆਂ ਇਹ ਜਿਹੜੀਆਂ ਹੱਦਾਂ ਉਹਨਾਂ ਨੂੰ ਪਾਰ ਕਰਕੇ ਆਪਣੀ ਸਿਆਸੀ ਗੱਲਾਂ ਉੱਤੇ ਕਰਦੇ ਆ ਮੈਂ ਪ੍ਰਮਾਤਮਾ ਦੇ ਚਰਨਾਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ ਕਿ ਸਾਰੇ ਸਿਆਸੀ ਨੇਤਾਵਾਂ ਦੇ ਉਹ ਮਨ ਦੇ ਵਿੱਚ ਉਹਨਾਂ ਨੂੰ ਬੁੱਧੀ ਬਖਸ਼ੇ ਕਿ ਉਹ ਇਦਾਂ ਦੀਆਂ ਜਗ੍ਹਾ ਤੇ ਜਾ ਕੇ ਸਿਆਸੀ ਗੱਲਾਂ ਨਾ ਕਰਨ ਔਰ ਜੇ ਤੁਹਾਨੂੰ ਸਿਆਸੀ ਗੱਲ ਕਰਨੀ ਹੈ ਸਾਡੀ ਪਾਰਟੀ ਹੈ ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਵਡਾਲਾ ਸਾਹਿਬ ਔਰ ਜਗਵੀਰ ਬਰਾੜ ਇਹ ਤਿੰਨੇ ਅਕਾਲੀ ਦਲ ਦੇ ਬੰਦੇ ਸੀ ਜਿਨ੍ਹਾਂ ਨੇ ਨਕੋਦਰ ਦੀ ਰਹਿਨਮਾਈ ਕੀਤੀ ਸਨ 17 ਤੋਂ ਲੈ ਕੇ 21 ਦੇ ਕੁਝ ਸਮੇਂ ਤੱਕ ਸਾਰੇ ਇੱਕ ਦੂਜੇ ਨਾਲ ਰਲੇ ਹੋਏ ਸੀ ਇਹਦੇ ਵਿੱਚ ਕੋਈ ਦੋਰ ਆਏ ਨਹੀਂ ਹੈ ਕਿਉਂਕਿ ਇਹਨਾਂ ਨੂੰ ਹਿੱਸੇ ਵੰਡਣ ਦੀ ਮਿਲ ਕੇ ਖਾਣ ਦੀ ਆਪਸੀ ਔਰ ਮੈਂ ਤਕਰੀਬਨ ਸਪਟੰਬਰ 21 ਤੋਂ ਸਾਡੀ ਸਾਰੀ ਟੀਮ ਨੇ ਇੱਥੇ ਕੰਮ ਕੀਤਾ ਪਰ ਮੈਂ ਆਪਣੀ ਪਾਰਟੀ ਦੇ ਕੰਮਾਂ ਦੀ ਵੀ ਜ਼ਿੰਮੇਵਾਰੀ ਲੈਣਾ ਹੈ 17 ਤੋਂ 22 ਤੱਕ ਜੇ ਪਾਰਟੀ ਆ ਮੇਰੀ ਪਾਰਟੀ ਹੈ ਜਿਉਂਨੇ ਕੁਝ ਚੰਗਾ ਕੀਤਾ ਮੈਂ ਉਹਦੇ ਨਾਲ ਵੀ ਖੜਾ ਹਾਂ ਜੇ ਉਹਨੇ ਕੁਝ ਮਾਰਾ ਕੀਤਾ ਮੈਂ ਉਹ ਵੀ ਆਪਣੀ ਝੋਲੀ ਪਾਉਣ ਨੂੰ ਤਿਆਰ ਐ ਮੈਂ ਇਸ ਵਿਰੋਧੀ ਧਿਰ ਜੋ ਇਸ ਵੇਲੇ ਸੱਤਾ ਦੀ ਹੱਕਦਾਰ ਐ ਸਾਡੀ ਐਮਐਲਏ ਨੂੰ ਇਹਨਾਂ ਦੇ ਮੰਤਰੀਆਂ ਨੂੰ ਇਹ ਗੱਲ ਕਹਿਣਾ ਕਿ ਇਹ ਜਿਹੜੀ ਸਟੇਜ ਐ ਇਹ ਜਿੱਥੇ ਮਰਜ਼ੀ ਲਾ ਲੈਣ ਸਮਾਂ ਦੇ ਦੇਣ ਪ੍ਰੈਸ ਨੂੰ ਬੁਲਾ ਲੈਣ ਅਸੀਂ ਦੱਸ ਦਿਆਂਗੇ ਕਿ ਕਾਂਗਰਸ ਪਾਰਟੀ ਨੇ ਹੁਣ ਤੱਕ ਦੇਸ਼ ਲਈ ਕੀ ਕੀਤਾ ਕਾਂਗਰਸ ਪਾਰਟੀ ਨੇ ਵਕ ਵਕ ਸਾਲਾਂ ਤੋਂ ਨਕੂਦਰ ਸ਼ਹਿਰ ਲਈ ਕੀ ਕੀਤਾ ਇਹ ਆਪਣਾ ਦੱਸ ਦੇਣ ਇਹਨਾਂ ਨੇ ਕੀ ਕੀਤਾ ਨਾ ਕਿ ਆ ਜਿਹੜੀਆਂ ਚਲਾਕੀਆਂ ਆਈਆਂ ਕਰਦੇ ਆ ਕਦੀ ਕਿਤੇ ਇਕੱਠੇ ਕਰਕੇ ਚਾਰ ਬੰਦੇ ਆਪਣਾ ਡਾਟਾ ਦੱਸ ਦਿੰਦੇ ਆ ਉਹ ਕਹਿੰਦਾ ਵੀ ਜੇ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ ਤੁਹਾਡਾ ਵਿਰੋਧੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਮੈਂ ਖੜਾ ਹਾਂ ਤੁਸੀਂ ਜਿੱਥੇ ਮਰਜ਼ੀ ਮੈਨੂੰ ਟਾਈਮ ਦੇ ਦਿਓ ਜਿਹੜੀ ਮਰਜ਼ੀ ਜਗ੍ਹਾ ਦੱਸ ਦਿਓ ਬੀਬੀ ਇੰਦਰਜੀਤ ਕੌਰ ਮਾਨ ਜੀ ਮੈਂ ਔਖੇ ਆ ਜਾਊਂਗਾ ਮੈਨੂੰ ਚੰਗਾ ਨਹੀਂ ਲੱਗਾ ਤੁਸੀਂ ਇੱਕ ਗੱਲ ਕੀਤੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਹੈ ਕੈਨ ਨਕੌਦਰ ਦੇ ਲੋਕ ਜਿਹੜੀ ਤੇਰੀ ਪੋਗਲੈਂਡ ਔਰ ਡੱਚ ਮਸ਼ੀਨਾ ਮਿੱਟੀ ਪੱਟਦੀ ਆ ਉਹਦੇ ਨਹੀਂ ਬਣੇ ਲੋਕਾਂ ਦੇ ਛੱਪੜ ਪੱਟ ਪੱਟ ਕੇ ਨਹੀਂ ਬਣੇ ਇਹ ਪਰਮਾਤਮਾ ਨੇ ਬਣਾਏ ਆ ਔਰ ਜਿੱਥੇ ਮਰਜੀ ਸਾਡੇ ਤੋਂ ਜਵਾਬ ਲੈ ਲਈ ਅਸੀਂ ਇਹ ਜਵਾਬ ਦੇਣ ਲਈ ਤਿਆਰ ਬੈਠੇ ਆ ਸੋ ਮੇਰੀ ਤੁਹਾਡੇ ਮਾਧਿਅਮ ਰਹੀ ਇਹ ਹੀ ਬੇਨਤੀ ਆ ਮੈਂ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਆ ਬਲੌਗ ਪ੍ਰਧਾਨਾਂ ਨਾਲ ਵੀ ਔਰ ਸਾਡੇ ਦੂਜੇ ਬਲੌਗ ਪ੍ਰਧਾਨਾਂ ਨਾਲ ਵੀ ਅਸੀਂ ਸ਼ਮਤਾ ਰੱਖਦੇ ਆ ਕਿ ਜੋ ਵੀ ਇਹਨਾਂ ਦੇ ਇਹਨਾਂ ਨੇ ਲੱਗਦਾ ਵੀ ਅਸੀਂ ਡਵੈਲਪਮੈਂਟ ਕੀਤੀ ਜਾਂ ਇਹਨਾਂ ਨੇ ਕੀਤੀ ਮੈਂ ਨਹੀਂ ਕਹਿੰਦਾ ਉਹਦੇ ਲੋਕ ਗਵਾਹ ਹੁਣ ਕਿਉਂਕਿ ਲੋਕਾਂ ਨੇ ਕੱਲ ਨੂੰ ਸਾਰਿਆਂ ਨੂੰ ਚੁਣ ਕੇ ਭੇਜਣਾ ਹੈ ਜੇ ਬੀਬੀ ਜੀ ਨੂੰ ਚੁਣ ਕੇ ਭੇਜਿਆ ਉਹ ਵੀ ਲੋਕਾਂ ਨੇ ਭੇਜਿਆ ਜੇ ਸਮਰਾ ਸਾਹਿਬ ਨੂੰ ਚੁਣ ਕੇ ਭੇਜਿਆ ਉਹ ਵੀ ਲੋਕਾਂ ਨੇ ਭੇਜਿਆ ਜੇ ਬਡਾਲਾ ਸਾਹਿਬ ਨੂੰ ਭੇਜਿਆ ਸੋ ਲੋਕਾਂ ਦੀ ਕਚਾਰੀ ਤੁਸੀਂ ਜਿਹੜਾ ਟਾਈਮ ਦੇਣਾ ਚਾਹੁੰਦੇ ਹੋ ਅਸੀਂ ਤੁਹਾਡਾ ਐਕਸੈਪਟ ਕਰਦਾਂ ਕਰਾਂਗੇ ਔਰ ਸਾਨੂੰ ਤੁਸੀਂ ਕਦੀ ਵੀ ਤਿੰਨ ਦਿਨ ਦਾ ਟਾਈਮ ਪਹਿਲਾਂ ਦੇ ਕੇ ਜੇ ਤੁਹਾਨੂੰ ਲੱਗੂਗਾ ਕਿ ਸਿੱਧਾ ਨਹੀਂ ਦੇ ਸਕਦੇ ਸਾਨੂੰ ਚਿੱਠੀ ਭੇਜ ਦਿਓ ਸਾਰੇ ਤੁਹਾਡੇ ਡਿਪਟੀ ਤੁਹਾਡੇ ਪੀਆਰਓ ਤੁਹਾਡੇ ਡੀਪੀਆਰਓ ਸਾਰੇ ਤੁਹਾਡੇ ਆ ਸਾਨੂੰ ਜਿਹੜੀ ਜਗ੍ਹਾ ਤੋਂ ਤੁਸੀਂ ਟਾਈਮ ਦਿਓਗੇ ਅਸੀਂ ਉੱਥੇ ਆ ਕੇ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੰਦੀ ਸਰਮੰਸਾ ਵਾਜਲੀ ਪ੍ਰੈਸ ਕਾਨਫਰੈਂਸ ਹੈ ਕੀ ਇਹ ਠੀਕ ਹੈ ਨਾ ਮੈਂ ਉਹਦੇ ਬਾਰੇ ਜੀ ਇਹ ਕਹਿਣਾ ਚਾਹੁੰਦਾ ਪਿਛਲੇ 8 ਮਹੀਨੇ ਪਹਿਲਾਂ ਇੰਦਰਜੀਤ ਕੌਰ ਮਾਨ ਜੋ ਕਿ 6ਵੀਂ 7ਵੀਂ ਪੀੜ੍ਹੀ ਜੋਂ ਮੇਰੇ ਸ਼ਰੀਕੇ ਜੋਂ ਉਹ ਪਰਿਵਾਰ ਕਿਉਂਕਿ ਕਦੇ ਵੀ ਸ਼ਰੀਕ ਨੂੰ ਸ਼ਰੀਕ ਨਹੀਂ ਕਹਿਣਾ ਚਾਹੀਦਾ ਭਾਈਚਾਰਾ ਕਹੀਦਾ ਆਪਾਂ ਜੇ ਭਾਈਚਾਰਾ ਜੜਾ ਕੰਮ ਕਰੇ ਠੀਕ ਹੈ ਜੀ ਆਪਣੇ ਬ੍ਰਦਰ ਨੂੰ ਸਰਪੰਚ ਬਣਾਉਣ ਲਈ ਕਿਉਂਕਿ ਮੇਰੇ ਲਈ ਕੋਈ ਸਰਪੰਚੀ ਨਵੀਂ ਚੀਜ਼ ਨਹੀਂ ਹੁੰਦਾਈ ਆ ਸਾਹਬ ਦੀ ਗੱਲ ਕੋਣੋ ਜਿਹਦਾ ਗ੍ਰੈਂਡਫਾਦਰ ਸਰਪੰਚ ਰਿਹਾ ਜਿਹਦਾ ਬਾਪ 28 ਸਾਲ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਰਿਹਾ ਹੋਵੇ ਜਿਹਦਾ ਪਰਦਾਦਾ ਚੌਧਰੀ ਹੋਵੇ ਉਹਦੇ ਲਈ ਗੱਲ ਨਾ ਭਟੀਆਂ ਨਹੀਂ ਹੁੰਦੀਆਂ ਜੀ ਸ਼ੁਰੂ ਤੋਂ ਜਿਹੜਾ ਮੈਂ ਪੱਲਾ ਅਕਾਲੀ ਲਾਲ ਦਾ ਹੀ ਫੜਿਆ ਸੀ ਹੁਣ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਆ ਮੜਾ ਨਹੀਂ ਮੈਂ ਕੋਈ ਵੀ ਕਹਿਣਾ ਉਹਨਾਂ ਬਾਰੇ ਔਖੀ ਵੇਲੇ ਮੇਰੇ ਨਾਲ ਨਹੀਂ ਪਾਰਟੀ ਖੜੀ ਖੜੇ ਕੌਣ ਡਾਕਟਰ ਨਵਜੋਤ ਸਿੰਘ ਜੀ ਦਾਈਆ ਸਾਹਿਬ ਕਾਂਗਰਸ ਦੇ ਹਲਕਾ ਇੰਚਾਰਜ ਇਹਨਾਂ ਨੇ ਸਾਢੇ 8 ਮਹੀਨੇ ਤੋਂ ਆਪ ਫੋਨ ਕਰ ਕਰਕੇ ਮੈਨੂੰ ਕਦੇ ਡੋਲਣ ਨਹੀਂ ਦਿੱਤਾ ਤੇ ਤਕੜਾ ਹੋ ਕੋਈ ਗੱਲ ਨਹੀਂ ਮੈਂ ਤੇਰੇ ਨਾਲ ਆ ਜਿੱਥੇ ਵੀ ਮੇਤੇ ਜ਼ੁਲਮ ਹੋਇਆ ਕੀ ਜ਼ੁਲਮ ਹੋਇਆ ਦੱਸ ਦੇ ਜ਼ੁਲਮ ਜੀ ਆਹ ਮੁੰਡਾ ਬੈਠਾ ਕਮਲ ਇੱਥੇ ਕਮਲ ਕਪਾ ਦੋ ਸ਼ਾਬਾਦ ਦੱਸਦੇ ਕਮਲ ਆ ਮੁੰਡਾ ਜੀ ਮੇਰਾ ਫਰੈਂਡ ਕਮਲ ਮੇਰਾ ਫਰੈਂਡ ਜੀ ਮੁੰਡਾ ਇੱਧਰ ਆ ਕਮਲ ਮੇਰਾ ਫਰੈਂਡ ਹੈ ਜੀ ਕਮਲ ਇਹ ਦੱਸੋ ਤੁਸੀਂ ਮੈਂ ਪੰਚਾਇਤੀ ਤੌਰ ਤੇ ਜਦ ਸਾਡੀ ਪੈਂਟਾਲੀ ਚ ਪੰਚਾਇਤ ਸੀਗੀ ਜੀ ਇਹਨਾਂ ਦਾ ਜ਼ਮੀਨ ਦਾ ਕੋਈ ਵੰਡਦਾ ਸੀਗਾ ਚਾਚੇ ਭਤੀਜੇ ਦਾ ਇਹਦਾ ਕਮਲ ਦਾ ਦਾ ਇਹਦੇ ਚਾਚੇ ਦਾ ਜੀਤ ਲਾਲੀ ਹੈ ਜੀ ਉੱਥੇ ਮੈਂ ਇੱਕ ਵੀ ਲਫ਼ਜ਼ ਤੁਸੀਂ ਦੱਸੋ ਕੋਈ ਮੋਹਤਵਾਰ ਬੰਦਾ ਕੋਈ ਪੰਜ ਸਰਪੰਚ ਚਲੋ ਸਰਪੰਚ ਤਾਂ ਮੈਂ ਨਹੀਂ ਸੀ ਮੇਰੀ ਬਾਹਰ ਸਰਪੰਚ ਸੀ ਕਦੇ ਜਾ ਕੇ ਅਣਤੁਲਾ ਬੋਲਦਾ ਹੁੰਦਾ ਕਦੇ ਵੀ ਜੀ ਮੈਂ ਉੱਥੇ ਇੱਕ ਲਫ਼ਜ਼ ਵੀ ਨਹੀਂ ਕਿਹਾ ਸੀ ਦੋਨਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਬਹਿ ਕੇ ਤੁਹਾਡੀ ਜ਼ਮੀਨ ਦੀ ਵੰਡ ਕਰਾਂਗੇ ਭਾਈਚਾਰੇ ਵਿੱਚ ਬਿਠਾ ਲਓ ਇਸ ਮੁੱਦੇ ਤੇ ਤਾਂ ਬਰਤਚਾ ਕਰਨਾ ਹੀ ਕਰਨਾ ਸੀ ਕਮਲ ਤੇਜੀ ਕਮਲ ਨਾਣਿਆ ਦਾ ਨਾ ਹੋਰ ਜਿਹੜੇ ਚਾਰ ਬੰਦੇ ਇੱਕ ਦੀ ਡੈਥ ਹੋ ਗਈ ਜੀ ਹੁਣ ਵਿਚਾਰੇ ਦੀ ਹੋ ਕੇ ਨਾ ਡੈਥ ਹੋਈ ਉਹਦੀ ਮੁੰਡੇ ਦੀ ਮੈਂ ਇਹ ਕਹੂਗਾ ਜਿਹੜੇ ਬਾਕੀ ਦੇ ਮੈਂਬਰਸ਼ਿਪ ਬਚਦੇ ਜੀ ਉਹਨਾਂ ਚ ਮੈਰਾ ਤੇ ਇੱਕ ਅਕਾਲੀ ਦਰ ਨੂੰ ਬਲੋਂਗ ਕਰਦਾ ਬੰਦਾ ਚਲੋ ਤੁਹਾਨੂੰ ਪਤਾ ਅੱਜ ਹੀ ਜਮਾਨਤ ਕੀਤੀ ਮੈਂ ਵੀ ਕੱਲ ਹੀ ਸੀ ਇਹਨਾਂ ਦਾ ਸਾਡਾ ਦੋਹਾਂ ਦਾ ਨਾਂ ਜਦਾਂ ਉਸ ਪਰਚੇ ਦੇ ਵਿੱਚ ਪਾਇਆ ਗਿਆ ਤੇ 11 ਛੁੱਟੀਆਂ ਸੀ ਮੋਰੇ ਗਿਆ ਨੀਂਦੇ ਨੀਂ ਮੇਰੀ ਉਦੋਂ ਜਮਾਨਤ ਹੋਈ ਜੀ ਕਿਸ ਪਾਰਟੀ ਦੇ ਨਾਲ ਤੁਸੀਂ ਪਹਿਲਾਂ ਸੰਬੰਧ ਰਸੀ? ਕਿਹੜੀ ਪਾਰਟੀ ਹੈ ਇੱਕ ਸ਼੍ਰੋਮਣੀ ਅਕਾਲੀ ਦਲ। ਜੀ ਉਹਨਾਂ ਵੱਲੋਂ ਤੁਹਾਡੇ ਮਾੜੇ ਸਮੇਂ ਦੇ ਵਿੱਚ ਤੁਹਾਡਾ ਸਾਥ ਨਹੀਂ ਦਿੱਤਾ ਗਿਆ। ਬਿਲਕੁਲ ਨਹੀਂ ਦਿੱਤਾ ਗਿਆ ਜੀ। ਮੇਰੇ ਫਾਦਰ ਸਾਹਿਬ ਸਰਜੰਦਰ ਸਿੰਘ ਜੀ ਲੱਲੀ ਸਾਹਿਬ ਮੇਰੇ ਫਾਦਰ ਸਾਹਿਬ ਕਿਉਂਕਿ ਮੇਰਾ ਗ੍ਰੈਂਡਫਾਦਰ ਸਿਆਹਤ ਵਿੱਚ ਸੀਗਾ ਮੇਰਾ ਬਾਪ ਸਿਆਹਤ ਚੈਨੀਂਗ ਗੁਰਦੁਆਰੇ ਦੀ ਪ੍ਰਧਾਨਗੀ ਕੀਤੀ ਉਹਨਾਂ ਨੇ 28 ਸਾਲ ਜਰੂਰ ਹੈ ਪਤਾ ਮੇਰੇ ਨਗਰ ਨਿਵਾਸੀਆਂ ਨੂੰ ਇੱਥੇ ਸਾਰੇ ਬੈਠੇ ਹੀ ਆ। ਆਪਣੇ ਜੀ ਮੇਰਾ ਕੋਈ ਸਾਥ ਨਹੀਂ ਦਿੱਤਾ ਉਹਨਾਂ ਨੇ। ਜੇ ਸਾਥ ਦਿੱਤਾ ਤਾਂ ਮੇਰੇ ਵੱਡੇ ਭਰਾ ਡਾਕਟਰ ਨਵਜੋਤ ਸਿੰਘ ਜੀ ਦਾਈਆ ਸਾਹਿਬ ਨੇ ਉਸ ਵੇਲੇ ਸਾਥ ਦਿੱਤਾ ਸਰਪੰਚ ਸਾਹਿਬ ਨੇ ਤੇ ਨਾਲ ਦੀ ਸਮੁੱਚੀ ਪਾਰਟੀ ਹੈਪੀ ਸੰਧੂ ਸਾਹਿਬ ਮੇਰਾ ਭਰਾ ਇਹਨਾਂ ਦੇ ਸਾਥ ਨਾਲ ਖੜ ਕੇ ਦਿੱਤਾ ਹਾਲਾਂਕਿ ਮੈਂ ਪਾਰਟੀ ਉਹ ਰੀਜਾਇਨਿੰਗ ਨਹੀਂ ਕੀਤੀ ਸੀ ਧਰਨਾ ਮੈਂ ਪਿੰਡ ਦੀ ਪਾਬਲਾ ਇੱਕ ਨਾਲ ਲਿਆ ਕੇ ਲਾਇਆ ਸੀ ਸਾਰਿਆਂ ਨੂੰ ਪਹਿਲਾਂ ਡਾਕਟਰ ਨਵਜੋਤ ਸਿੰਘ ਜੀ ਦਾਈਆ ਸਾਹਿਬ ਇੱਕ ਸੱਚ ਦੀ ਆਵਾਜ਼ ਤੇ ਖੜਦੇ ਹੋਏ ਉੱਥੇ ਮੇਰੇ ਨਾਲ ਆ ਕੇ ਖੜ ਗਏ ਜੀ ਹੁਣ ਦੱਸੋ ਮੇਰੀ ਜਿਹੜੀ ਵੋਟ ਆ ਸਾਰੀ ਉਮਰ ਮੇਰੇ ਬਾਪ ਨੇ ਨਗਾਤੀ ਐ ਅਕਾਲੀ ਦਲ ਚ ਜੀ ਅਕਾਲੀ ਦਲ ਕੀ ਕਰ ਰਿਹਾ ਤੁਹਾਨੂੰ ਪਤਾ ਹੀ ਐ ਜੀ ਜਦ ਬਡਾਲਾ ਸਾਹਿਬ ਨੂੰ ਅਕਾਲੀ ਦਲ ਦਾੰਦਾ ਬਾਪ ਮੇਰਾ ਦਾਮੀ ਇਹਨਾਂ ਦੇ ਨਾਲ ਠੀਕ ਐ ਦਾਦੂਵਾਲਾ ਸਾਹਿਬ ਨੂੰ ਦਾੰਦਾ ਉਹ ਦਾਦੂਵਾਲਾ ਸਾਹਿਬ ਦੇ ਨਾਲ ਰਹਿ ਚਲ ਉਹਨੇ ਵੀ ਹਲਕੇ ਦੀ ਇਨਚਾਰਜੀ ਕੀਤੀ ਐ ਤੁਹਾਨੂੰ ਪਤਾ ਹੀ ਐ ਜੀ ਫੇ ਉਦੋਂ ਬਾਅਦ ਇਹਦਾ ਬਾਪ ਫੇ ਆ ਗਿਆ ਇੱਥੇ ਹਲਕਾ ਨ ਕੋਦਰ ਚ ਅਸੀਂ ਸਾਡੇ ਪਰਿਵਾਰ ਨੇ ਕਦੇ ਮੁੱਖ ਨਹੀਂ ਮੋੜਿਆ ਸੀ ਇਹਨਾਂ ਤੋਂ ਕਦੇ ਵੀ ਕਿਉਂਦਾ ਜੀ ਸਾਹਿਬ ਕਦੇ ਮੁੱਖ ਨਹੀਂ ਮੋੜਿਆ ਸਾਡੇ ਪਰਿਵਾਰ ਨੇ ਜੀ ਉਦੋਂ ਬਾਅਦ ਜਿਹੜੇ ਸਾਬਕਾ ਐਮ ਐਲ ਏ ਸਾਹਿਬ ਆ ਕੌਣ ਸਰਦਾਰ ਗੌਰ ਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ ਹਾਲਾਂਕਿ ਜੇ ਮੈਂ ਉਹਨਾਂ ਦੇ ਕੀਟਰ ਦਾ ਬੰਦਾ ਹੀ ਫਰਜ ਉਹਦਾ ਬਣਦਾ ਸੀ ਦਈਆ ਸਾਹਿਬ ਦਾ ਥੋੜਾ ਬਣਦਾ ਮੈਂ ਅੰਦਰ ਹੀ ਤੇ ਆ ਕੇ ਬਹਿਣਾ ਜਿਹੜਾ ਪਰਚਾ ਦਾਇਰ ਕੀਤਾ ਹੈ ਤੁਹਾਡੇ ਦੇ ਉਹ ਮੌਜੂਦਾ ਸਰਕਾਰ ਮੌਜੂਦਾ ਸਰਕਾਰ ਨੇ ਕਰਾਇਆ ਜੀ ਇੰਦਰਜੀਤ ਕੌਰ ਮਾਨ ਹੈ ਜਿਹੜੀ ਮੇਰੇ ਤੇ ਬਾਰ ਬਾਰ ਜਦਾਂ ਪਿੰਡ ਦੇ ਕੁਝ ਕੁ ਬੰਦੇ ਆ ਵਾਲੇ ਨਹੀਂ ਗਿਓ ਉਹਨਾਂ ਦੇ ਮਗਰ ਲਾ ਕੇ ਮੇਰੇ ਤੇ ਕੀੜਾ ਕੱਢਦੀ ਆ ਕੋਝ ਕੰਦੇ ਆਂਦੇ ਮਗਰ ਲਾ ਕੇ ਪਰਚਾ ਇੱਕ ਨਹੀਂ ਕਰਾਇਆ ਮੇਰੇ ਤੇ ਮੈਡਮ ਜੀ ਪਰਚੇ ਮੇਰੇ ਤੇ ਦੋ ਕਰਾਏ ਆ ਉਹਨਾਂ ਨੇ ਹੁਣ ਥੋੜੇ ਦਿਨ ਮੈਂ ਮੈਂ ਗੱਲ ਦੱਸਣੀ ਚਾਹੁੰਨਾ ਡਾਕਟਰ ਸਾਹਿਬ ਨੇ ਪਹਿਲਾਂ ਦੱਸੀ ਆ ਮੇਰਾ ਭਤੀਜਾ 18 ਸਾਲ ਦਾ ਉਹ ਬੈਠਾ ਮੁੰਡਾ ਇਧਰ ਆਵੇ 18 ਸਾਲ ਦਾ ਮੇਰਾ ਭਤੀਜਾ ਉਹਤੇ ਵੀ ਪਰਚਾ ਮੂਰੇ ਕਰਾਇਆ ਸਾਰਿਆਂ ਨੂੰ ਸਾਨੂੰ ਮਗਰ ਰੱਖਿਆ ਕਿ ਬੱਚੇ ਦੀ ਜ਼ਿੰਦਗੀ ਖਰਾਬ ਕਰਨੀ ਆ ਠੀਕ ਹੈ ਮੇਰੀ ਵਾਈਫ ਤੇ ਪਰਚਾ ਮੇਰੀ ਪਰਜਾਈ ਤੇ ਪਰਚਾ ਮੇਰੇ ਤੇ ਪਰਚਾ ਮੇਰੇ ਬ੍ਰਦਰ ਤੇ ਪਰਚਾ ਸਾਡੇ ਘਰ ਨੂੰ ਤਕਰੀਬਨ ਕੋਈ 12 13 ਦਿਨ ਜਿਹੜੇ ਜਿੰਦੇ ਲੱਗੇ ਰਏ ਝੋਨੇ ਦਾ ਸੀਜ਼ਨ ਸੀ ਮੈਂ ਧੰਨਵਾਦਈ ਆ ਉਹ ਪਿੰਡ ਵਾਲਿਆਂ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਮੇਰੇ ਟਰੈਕਟਰਾਂ 'ਚ ਤੇਲ ਵੀ ਪਾ ਕੇ ਕੱਦੂ ਕਰਾਤਾ ਕਿਉਂਕਿ ਮੇਰੇ ਕੋ ਪੱਕੀ ਟੀਮ ਸੀ ਨੌਕਰਾਂ ਦੀ ਜਦੋਂ ਸਾਨੂੰ ਅੰਦਰ ਕੀਤਾ ਕੋਈ 25 ਏਕੜ ਝੋਨਾ ਲਾਇ ਮੇਰੀ ਰੋਟੀ ਹੈ ਜੀ ਉਹ ਇੱਕ ਜਦੋਂ ਮੈਂ ਜੇਲ੍ਹ ਤੋਂ ਆਇਆ ਮੇਰੇ ਨਗਰ ਨਿਵਾਸੀਆਂ ਨੇ 45 ਇੱਕੜ ਝੋਨਾ ਲਾ ਕੇ ਇਹ ਗੱਲ ਸਾਫ਼ ਕਰਕੇ ਦੱਸੀ ਵੀ ਬੰਦੇ ਬੰਦਿਆਂ ਨਾਲ ਖੜਦੇ ਸੀ ਖੜਦੇ ਹੁੰਦੇ ਮੈਂ ਇਸ ਤੋਂ ਬਾਅਦ ਹੋਰ ਨਹੀਂ ਕਹਿਣਾ ਚਾਹੁੰਦਾ ਅਸਕਰ ਤੁਹਾਡੇ ਤੇ ਕਿਦੋਂ ਹੋ ਗਿਆ ਹਾਂਜੀ ਇਹ ਮੇਰਾ ਪ੍ਰਸ਼ੰਕ ਤੁਹਾਡੇ ਘਿਆ ਜਾ ਰਿਹਾ ਇਹ ਜਦੋਂ ਦੀ ਐਮਐਲਏ ਬਣੀ ਜੀ ਉਦੋਂ ਤੋਂ ਮੇਰੇ ਦੁਆਲੇ ਲੱਗੀ ਆ ਜੀ